ਸਤਿਕਾਰਯੋਗ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ ਕਿ 500 ਸਾਲ ਬਾਅਦ ਬਹੁਤ ਮੁਸ਼ਕਲ ਨਾਲ ਅੱਜ ਸਾਡਾ ਰਾਮ ਮੰਦਿਰ ਅਯੁੱਧਿਆ ਵਿੱਚ ਬਣ ਕੇ ਸੰਪੂਰਨ ਹੋ ਗਿਆ ਹੈ, ਜਿਸ ਦਾ ਉਦਘਾਟਨ ਹੋਣਾ ਹੈ। ਬਾਬਰ ਜ਼ੁਲਮੀ ਦੁਆਰਾ ਸਾਡੇ ਪਰਮ ਪੂਜ ਭਗਵਾਨ ਰਾਮਚੰਦਰ ਜੀ ਦਾ ਜਿਹੜਾ ਮੰਦਿਰ ਗਿਰਾਇਆ ਗਿਆ ਸੀ, ਉਸ ਨੂੰ ਅੱਜ ਭਾਜਪਾ ਸਰਕਾਰ ਦੇ ਆਉਣ ਕਰਕੇ ਅਸੀਂ ਵਾਪਸ ਬਣਾ ਸਕੇ ਹਾਂ, ਜਿਹੜਾ ਕਿ ਸਾਡੇ ਸਾਰੇ ਭਾਰਤ ਵਾਸੀਆਂ ਵਾਸਤੇ ਮਾਣ ਦੀ ਗੱਲ ਹੈ ਅਤੇ ਸਾਡੇ ਵਾਸਤੇ ਵੱਡੀ ਪ੍ਰਸੰਨਤਾ ਦੀ ਗੱਲ ਹੈ। ਇਸ ਕਰਕੇ ਇਸ ਰਾਮ ਮੰਦਿਰ ਦੇ ਉਦਘਾਟਨ ਸਮੇਂ ਆਪਾਂ ਸਾਰੇ ਨਾਮਧਾਰੀ ਸਿੱਖ ਉੱਥੇ ਲੰਗਰ ਦੀ ਸੇਵਾ ਕਰਨ ਵਾਸਤੇ ਪਹੁੰਚਣਾ। ਆਪ ਜੀ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪ ਜੀ ਕੁਝ ਦਿਨਾਂ ਵਾਸਤੇ, ਘੱਟੋ ਘੱਟ ਇੱਕ ਹਫ਼ਤੇ ਵਾਸਤੇ, ਵਧੀਆ ਗੱਲ ਹੈ ਕਿ 20-25 ਦਿਨ ਵਾਸਤੇ ਆਪ ਜੀ ਆਪਣੇ ਨਾਮ ਲਿਖਾਓ, ਉੱਥੇ ਚੱਲ ਕੇ ਰਹੋ, ਸੇਵਾ ਕਰੋ। ਇਹ 500 ਸਾਲਾਂ ਬਾਅਦ ਜਿਹੜਾ ਅੱਜ ਸਾਡੇ ਵਾਸਤੇ ਏਡੀ ਵੱਡੀ ਖੁਸ਼ੀ ਦਾ ਦਿਨ ਆਇਆ, ਇਹਨੂੰ ਉਡੀਕਦਿਆਂ ਨੂੰ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਸੀ ਅਤੇ ਲੱਖਾਂ ਲੋਕਾਂ ਨੇ ਇਸ ਮੰਦਿਰ ਨੂੰ ਬਣਾਉਣ ਵਾਸਤੇ ਸ਼ਹੀਦੀਆਂ ਦਿੱਤੀਆਂ ਨੇ, ਜਿਸ ਦੇ ਵਿੱਚ ਬਹੁਤ ਸਾਰੇ ਸਿੱਖਾਂ ਦਾ ਵੀ ਵੱਡਾ ਹਿੱਸਾ। ਸੋ ਆਪਾਂ ਹੁਣ ਸਾਰੇ ਤਗੜੇ ਹੋ ਕੇ ਇਸ ਰਾਮ ਮੰਦਿਰ ਦੀ ਸੰਪੂਰਨਤਾ ਸਮੇਂ, ਇਹਦੇ ਉਦਘਾਟਨ ਸਮੇਂ ਉੱਥੇ ਪਹੁੰਚ ਕੇ ਆਪਾਂ ਉਸ ਖੁਸ਼ੀ ਦੇ ਮੌਕੇ ਤੇ ਸਾਰੇ ਇਕੱਠੇ ਹੋਈਏ ਅਤੇ ਆਏ ਯਾਤਰੀਆਂ ਦੀ, ਵਿਸ਼ੇਸ਼ ਰੂਪ ਵਿੱਚ ਸੰਤ ਜਨਾਂ ਦੀ ਆਪਾਂ ਸੇਵਾ ਕਰੀਏ। ਮੇਰੀ ਬੇਨਤੀ ਪ੍ਰਵਾਨ ਕਰੋ ਤੇ ਆਪਣੇ ਪ੍ਰਬੰਧਕਾਂ ਨੂੰ ਆਪਣੇ ਨਾਮ ਲਿਖਾਓ। ਜਿੱਥੇ ਜਿੱਥੇ ਵੀ ਹੈਗੇ ਹੋ, ਸਾਰੇ ਭਾਰਤ ਵਿੱਚੋਂ ਸਾਧ ਸੰਗਤ ਆਵੇ ਸੇਵਾ ਕਰਨ ਵਾਸਤੇ।